ਮੁਰਦਾਬਾਦ! ਟਰਾਲੀ ਝਾੜੂ ਵਾਲੇ, ਟਰਾਲੀ ਚੋਰ! ਝਾੜੂ ਪਾਰਟੀ, ਟਰਾਲੀ ਚੋਰ! ਝਾੜੂ ਪਾਰਟੀ, ਟਰਾਲੀ ਚੋਰ! ਤੇ ਮਾਨ ਮੁਰਦਾਬਾਦ! ਤੇ ਮਾਨ, ਟਰਾਲੀ ਚੋਰ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਟਰਾਲੀ ਚੋਰ! ਪੰਜਾਬ ਸਰਕਾਰ ਟਰਾਲੀ ਚੋਰ! ਪੰਕਜ ਪੱਪੂ, ਟਰਾਲੀ ਚੋਰ! ਪੰਕਜ ਪੱਪੂ, ਟਰਾਲੀ ਚੋਰ! ਗੁਰਦੇਵ ਮਾਨ, ਟਰਾਲੀ ਚੋਰ! ਗੁਰਦੇਵ ਮਾਨ, ਟਰਾਲੀ ਚੋਰ! ਭਗਵੰਤ ਮਾਨ, ਟਰਾਲੀ ਚੋਰ! ਭਗਵੰਤ ਮਾਨ, ਟਰਾਲੀ ਚੋਰ! ਪੰਜਾਬ ਸਰਕਾਰ।
ਇੱਧਰ ਘੁਮਾ ਦੀਂ ਮਾੜਾ ਜਿਹਾ ਯਾਰ।
ਆ ਆਵਾਜ਼ ਮਾੜੇ।
ਓ ਬਾਈ, ਬਾਈ, ਇੱਕ ਵਾਰੀ ਸਾਰੇ ਬਾਈ। ਝਾੜੂ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਕਜ ਪੱਪੂ ਮੁਰਦਾਬਾਦ! ਪੰਕਜ ਪੱਪੂ ਟਰਾਲੀ ਚੋਰ! ਪੰਕਜ ਪੱਪੂ ਟਰਾਲੀ ਚੋਰ! ਪੰਕਜ ਪੱਪੂ ਟਰਾਲੀ ਚੋਰ! ਸੋ ਭਰਾਵੋ, ਇਹ ਜਿਹੜਾ ਐਪੀਸੋਡ ਚੱਲ ਰਿਹਾ ਨਾਭੇ ਦਾ, ਤੁਸੀਂ ਦੇਖ ਰਹੇ ਹੋ, ਇਹ ਲੰਮੇ ਸਮੇਂ ਤੋਂ ਬਾਈ ਇਹਦੇ ਅਸੀਂ ਪਿੱਛੇ ਲੱਗੇ ਹੋਏ ਸੀਗੇ। ਜਿਵੇਂ ਕਿ 19 ਮਾਰਚ ਦੀ ਰਾਤ ਜਿਹੜੀ ਸਾਡੇ ਕਿਸਾਨਾਂ ਵਾਸਤੇ ਇੱਕ ਕਾਲੀ ਰਾਤ ਬਣੀ, ਜਾਣੀ ਪੰਜਾਬ ਸਰਕਾਰ ਨੇ ਇੱਕ ਪਾਸੇ ਸਾਡੀ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਮੀਟਿੰਗਾਂ ਚੱਲ ਰਹੀਆਂ ਨੇ ਔਰ ਦੂਜੇ ਪਾਸੇ ਸਾਨੂੰ ਵਿਸ਼ਵਾਸ 'ਚ ਲੈ ਕੇ ਆ ਭਗਵੰਤ ਮਾਨ ਸਰਕਾਰ ਨੇ ਸਾਡੀਆਂ ਟਰਾਲੀਆਂ ਖਤਾਨਾਂ 'ਚ ਸਿੱਟਤੀਆਂ। ਜਾਣੀ ਜਿਹੜਾ ਧੱਕਾ ਕਿਸਾਨਾਂ ਨਾਲ ਪੰਜਾਬ ਸਰਕਾਰ ਨੇ ਕੀਤਾ, ਉਹ ਇੱਕ ਨਵਾਂ ਇਤਿਹਾਸ ਸਿਰਜਿਆ, ਨਵੀਂ ਭਾਜੀ ਪਾਈ ਸੀ ਕਿਸਾਨਾਂ ਦੇ ਨਾਲ। ਸੋ ਕਿਸਾਨਾਂ ਨੇ ਵੀ ਜਦੋਂ ਬਾਈ ਉੱਥੋਂ ਸ਼ੰਬੂ ਤੋਂ ਟਰਾਲੀਆਂ ਹੱਕੀਆਂ ਆਪਦੀਆਂ ਜਾਂ ਜਿੰਨੀਆਂ ਕੁ ਮਿਲੀਆਂ, ਤਾਂ ਪ੍ਰਣ ਕੀਤਾ ਸੀ ਵੀ ਭਗਵੰਤ ਮਾਨ ਸਿਆਂ, ਤੈਂ ਤਾਂ ਆਪਦਾ ਕਰ ਲਿਆ ਜਿਹੜਾ ਕੋਈ ਕਰਨਾ, ਹੁਣ ਤੇਰੀ ਧੌਣ ਤੇ ਗੋਡਾ ਧਰ ਕੇ ਤੇਰੀ ਹਿੱਕ ਚੋਂ ਕੱਢਾਂਗੇ ਇਹ ਸਾਰਾ ਕੁਝ। ਜਾਣੀ ਦਰਜਨਾਂ ਟਰਾਲੀਆਂ ਜਿਹੜੀਆਂ ਸਾਡੇ ਕਿਸਾਨਾਂ ਦੀਆਂ ਉਹ ਗੁੰਮ ਹੋ ਗਈਆਂ ਸੀ। ਤਾਂ ਉਹਦੇ ਚੋਂ ਸਾਨੂੰ ਪਤਾ ਲੱਗਿਆ ਵੀ ਨਾਭੇ ਦੇ ਵਿੱਚ ਆ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਆ ਪੰਕਜ ਪੱਪੂ, ਇਹ ਆਪਣੇ ਟਰੈਕਟਰ, ਪ੍ਰੀਤ ਟਰੈਕਟਰ ਜਿਹੜੇ ਨਗਰ ਕੌਂਸਲ ਦੇ ਆ, ਜਾਣੀ ਪੰਜ ਬੰਦੇ ਬਲੈਰੋ ਗੱਡੀ ਦੇ ਵਿੱਚ ਇੱਥੋਂ ਜਾ ਕੇ ਟਰੈਕਟਰਾਂ ਤੇ ਜਾ ਕੇ ਦੋ ਟਰਾਲੀਆਂ ਪਵਾ ਲਿਆਉਂਦੇ ਆ ਬਾਈ। ਔਰ ਉੱਥੋਂ ਇਹ ਲਗਭਗ 20 ਤਰੀਕ ਦੇ, 20 ਮਾਰਚ ਦੀ ਗੱਲ ਆ, ਸ਼ਾਮ ਨੂੰ 7 ਵਜੇ ਮੋਰਚੇ ਚੋਂ ਚੱਲਦੇ ਆ, 8, 8:15 ਦੇ ਕਰੀਬ ਇਹ ਇੱਕ ਢਾਬੇ ਤੇ ਬੈਠ ਕੇ ਖਾਣਾ ਖਾਂਦੇ ਆ। ਜਾਣੀ ਕੱਲੀ ਕੱਲੀ ਖਬਰ ਸਾਡੇ ਕੋਲੇ, ਸਾਨੂੰ ਰਿਪੋਰਟਾਂ ਮਿਲੀਆਂ। ਜਦੋਂ ਸਾਨੂੰ ਪਤਾ ਲੱਗਿਆ ਕਿ ਰੋਹਟੀ ਦੇ ਪੁਲਾਂ ਤੇ ਇੱਕ ਫੈਕਟਰੀ ਆ ਜਿਹੜੀ ਲੋਹੇ ਨੂੰ ਢਾਲਦੀ ਆ ਬਾਈ, ਉਹ ਦੋ ਟਰਾਲੀਆਂ ਲਿਆ ਕੇ ਉੱਥੇ ਖੜ੍ਹਾ ਦਿੱਤੀਆਂ ਜਾਂਦੀਆਂ ਨੇ। ਜਾਣੀ ਟਾਈਮ ਵਿਚਾਰ ਕੇ ਦੂਜੇ ਤੀਜੇ ਦਿਨ ਉਹ ਟਰਾਲੀਆਂ ਨਗਰ ਕੌਂਸਲ ਦੇ ਦਫ਼ਤਰ ਵੀ ਆਉਂਦੀਆਂ ਨੇ। ਜਦੋਂ ਸਾਨੂੰ ਪਤਾ ਲੱਗਦਾ, ਸਾਡੇ ਕਿਸਾਨ ਭਰਾ ਨਗਰ ਕੌਂਸਲ ਜਾ ਕੇ ਚੈੱਕ ਕਰਦੇ ਆ, ਪਰ ਜਿਹੜਾ ਇਹ ਪੱਪੂ ਆ ਬਾਈ, ਇਹ ਇੱਕ ਬਹੁਤ ਹੀ ਚਲਾਕ, ਬਹੁਤ ਹੀ ਜਾਣੀ ਇਹ ਕਹਿ ਲਓ ਵੀ ਲੂੰਬੜੀ ਦੀ ਤਰ੍ਹਾਂ ਦੀ ਇਹਦੀ ਨਸਲ ਦਾ ਬੰਦਾ ਇਹ। ਇਹਨੇ ਉਹ ਟਰਾਲੀਆਂ ਖੱਬੇ ਸੱਜੇ ਕਰਤੀਆਂ, ਜਾਣੀ ਸਾਡੇ ਹੱਥ ਨਹੀਂ ਲੱਗੀਆਂ। ਕਿਉਂਕਿ ਭਰਾਵੋ, ਕਿਸੇ ਤੋਂ ਬਿਨਾਂ ਸਬੂਤਾਂ ਤੋਂ ਕਿਸੇ ਤੇ ਬਲੇਮ ਕਰਨਾ ਕੋਈ ਵਧੀਆ ਗੱਲ ਨਹੀਂ। ਸੋ ਅਸੀਂ ਟਾਈਮ ਵਿਚਾਰਿਆ, ਸਮਾਂ ਲੰਘਿਆ, ਅਸੀਂ ਉਹਨਾਂ ਟਰਾਲੀਆਂ ਦੀ ਪੈੜ ਦੱਬਦੇ ਰਹੇ। ਜਾਣੀ ਲਗਭਗ 1 ਮਹੀਨੇ ਤੋਂ ਸਾਨੂੰ ਸੂਹ ਮਿਲ ਗਈ ਸੀ।
ਵੀ ਇਹ ਟਰਾਲੀਆਂ ਸਾਡੀਆਂ ਵੇਚਤੀਆਂ ਇਹਨਾਂ ਨੇ, ਖੁਰਦ-ਬੁਰਦ ਕਰਨ ਵਾਸਤੇ ਟਰਾਲੀਆਂ ਦੀ ਭੰਨ ਤੋੜ ਕਰਕੇ, ਜਾਣੀ ਆਪਦੀ ਫੈਕਟਰੀ ਦੇ ਵਿੱਚ,
ਘਰੇ ਵੀ ਨਹੀਂ ਜਾਣਾ, ਨਾਲ ਗੱਡੀ ਵਗ ਜੂ।
ਫੈਕਟਰੀ ਦੇ ਵਿੱਚ ਉਹ ਟਰਾਲੀਆਂ ਤੋੜੀਆਂ ਗਈਆਂ। ਜਦੋਂ ਉਹ ਟਰਾਲੀਆਂ ਤੋੜੀਆਂ ਬਾਈ, ਉੱਥੇ ਕਾਫੀ ਸਮਾਨ ਉਹ ਫੈਕਟਰੀ ਜਿਹਦੀ ਜਿਹੜੀ ਵਰਕਸ਼ਾਪ ਆ, ਉਹਦੇ ਵਿੱਚ ਰਹਿ ਗਿਆ। ਇਹ ਖਬਰ ਸਾਨੂੰ ਮਿਲੀ। ਸੋ ਅਸੀਂ ਇਨਕੁਆਰੀ ਕਰਦੇ ਕਰਦੇ ਕਰਦੇ, ਜਾਣੀ ਪੱਕੇ ਸਬੂਤਾਂ ਦੇ ਆਧਾਰ ਤੇ ਜਦੋਂ ਸਾਨੂੰ ਤਸੱਲੀ ਹੋਈ ਵੀ ਹਾਂ ਯਾਰ, ਜਿਹੜਾ ਸਮਾਨ ਹੈ ਇਹਦੀ ਵਰਕਸ਼ਾਪ ਦੇ ਵਿੱਚ ਆ, ਤਾਂ ਕੱਲ ਪੁਖਤਾ ਜਾਣੀ ਜਾਣਕਾਰੀ ਤੋਂ ਬਾਅਦ ਸਾਡੇ ਸੂਬੇ ਦੇ ਜਸਵਿੰਦਰ ਸਿੰਘ ਲੌਂਗੋਵਾਲ ਜਿਹੜੇ ਆ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਮੋਰਚਾ ਖੋਲ੍ਹਿਆ। ਸੋ ਮੋਰਚਾ ਖੋਲ੍ਹ ਕੇ ਉਥੋਂ ਦੋ ਟਰਾਲੀਆਂ ਦੇ ਚਾਰ ਟਾਇਰ ਬਾਈ, ਸਿੰਗਲ ਟਰਾਲੀਆਂ ਸੀਗੀਆਂ, ਤੇ ਹੁੱਕਾਂ ਟਰਾਲੀਆਂ ਦੀਆਂ, ਡਹੀਆਂ ਤੇ ਟਰਾਲੀਆਂ ਦੇ ਜੈਕ ਸੀ ਜਿਹੜੇ, ਜਾਣੀ ਲਿਫਟ ਜੈਕ ਕਹਿ ਸਕਦੇ ਹਾਂ ਅਸੀਂ, ਉਹ ਪਾਈਪਾਂ ਸਮੇਤ ਅਸੀਂ ਉਹ ਬਰਾਮਦ ਕਰੇ। ਸੋ ਬਰਾਮਦ ਕਰਕੇ ਬਾਈ ਅਸੀਂ ਪੁਲਿਸ ਨੂੰ ਇਹ ਸੁਭਾਤੇ ਆ। ਉਹ ਤੋਂ ਬਾਅਦ ਆ ਜਿਹੜੀ ਆਨਲਾਈਨ ਇਹਨਾਂ ਦੇ ਨਾਂ ਤੇ FIR ਆ ਚਾੜ੍ਹ ਕੇ DDR ਤੇ ਫਰਦਰ ਇਹਨਾਂ ਤੋਂ ਲੈ ਲਈ ਆ। ਹੁਣ ਜਿਹੜੀ ਅਗਲੀ ਕਾਰਵਾਈ ਆ ਉਹ ਸ਼ੰਬੂ, ਕਿਉਂਕਿ FIR ਦਰਜ ਹੋਈ ਹੋਈ ਆ ਸਾਡੀ, ਉਹਦੇ ਆਧਾਰ ਤੇ ਇਨਕੁਆਰੀ ਕਰਾ ਕੇ ਹੁਣ ਜਿਹੜਾ ਸਾਡਾ ਟਾਰਗੇਟ ਆ ਅਗਲਾ, ਅਸੀਂ ਬਾਈ ਇਹਨੂੰ ਵੱਡੇ ਸੰਘਰਸ਼ ਵਿੱਢ ਕੇ ਜਾਣੀ ਸਲਾਖਾਂ ਦੇ ਪਿੱਛੇ ਪਹੁੰਚਾਉਣ ਤੱਕ ਜਿਹੜਾ ਸੰਘਰਸ਼ ਜਾਰੀ ਰੱਖਾਂਗੇ, ਕਿਉਂਕਿ ਇਹ ਸਾਡੇ ਕਿਸਾਨਾਂ ਨਾਲ ਧਰੋਹ ਨਹੀਂ ਕੀਤਾ। ਇਹ ਆਉਣ ਵਾਲੇ ਜਿਹੜੀਆਂ ਸਾਡੀਆਂ ਨਸਲਾਂ ਨੇ, ਉਹਨਾਂ ਦੀ ਖਾਤਰ ਅਸੀਂ ਜਿਹੜਾ ਸੰਘਰਸ਼ ਲੜ ਰਹੇ ਸੀ ਜਾਂ ਲੋਕ ਟਾਰਗੇਟ ਅਗਲਾ, ਅਸੀਂ ਬਾਈ ਇਹਨੂੰ ਵੱਡੇ ਸੰਘਰਸ਼ ਵਿੱਢ ਕੇ ਜਾਣੀ ਸਲਾਖਾਂ ਦੇ ਪਿੱਛੇ ਪਹੁੰਚਾਉਣ ਤੱਕ ਜਿਹੜਾ ਸੰਘਰਸ਼ ਜਾਰੀ ਰੱਖਾਂਗੇ, ਕਿਉਂਕਿ ਇਹ ਸਾਡੇ ਕਿਸਾਨਾਂ ਨਾਲ ਧਰੋਹ ਨਹੀਂ ਕੀਤਾ। ਇਹ ਆਉਣ ਵਾਲੇ ਜਿਹੜੀਆਂ ਸਾਡੀਆਂ ਨਸਲਾਂ ਨੇ, ਉਹਨਾਂ ਦੀ ਖਾਤਰ ਅਸੀਂ ਜਿਹੜਾ ਸੰਘਰਸ਼ ਲੜ ਰਹੇ ਸੀ ਜਾਂ ਲੋਕਾਂ ਦੇ ਭਵਿੱਖ ਦਾ ਜਿਹੜਾ ਅਸੀਂ ਉਜਲੇ ਭਵਿੱਖ ਲਈ ਸੰਘਰਸ਼ ਲੜਦੇ ਸੀ, ਉਹਨਾਂ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ ਬਾਈ। ਸੋ ਉਸ ਚੀਜ਼ ਨੂੰ ਲੈ ਕੇ ਸਾਡੀਆਂ ਪੂਰੀਆਂ ਜਿਹੜੀਆਂ SKKM ਕਿਸਾਨ ਮਜ਼ਦੂਰ ਸੰਘਰਸ਼ ਜਿਹੜੀ ਤੇ ਸਾਡੀਆਂ ਜਿਹੜੀਆਂ ਜਥੇਬੰਦੀਆਂ, ਇਹਨਾਂ ਦਾ ਮੋਰਚੇ ਵੱਲੋਂ ਜਾਣੀ ਤਕੜਾ ਐਕਸ਼ਨ, ਇੱਕ ਦੋ ਦਿਨਾਂ ਦੇ ਵਿੱਚ ਵੱਡੀ ਕਾਨਫਰੰਸ ਕਰਕੇ ਜਿਹੜੇ ਅਗਲੇ ਪ੍ਰੋਗਰਾਮ ਆ ਉਹ ਉਲੀਕੇ ਜਾਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਆ ਜਿਹੜਾ ਵੱਡੇ ਲੈਵਲ ਤੇ ਬਾਈ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਖਾਸ ਕਰਕੇ ਪ੍ਰੈਸ ਮੀਡੀਆ ਦਾ, ਜਿਨ੍ਹਾਂ ਨੇ ਸਾਡਾ ਪਲ ਪਲ ਤੇ ਔਰ ਪਿਛਲੇ ਲੰਮੇ ਸਮੇਂ ਤੋਂ ਸਾਡਾ ਸਾਥ ਦੇ ਕੇ ਜਾਣੀ ਅਸੀਂ ਉਹਨਾਂ ਜਿਹੜੇ ਦਰਿੰਦੇ ਨੇ ਉਹਨਾਂ ਦੇ ਗਰਦਨ ਤੱਕ ਆਪਣੇ ਹੱਥ ਲਿਜਾਣ 'ਚ ਕਾਮਯਾਬ ਹੋਏ ਆਂ। ਸੋ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ।
ਹਾਂਜੀ, ਦੇਖੋ ਜੀ ਹਾਲਾਤ, ਸਵਾਲ ਇਹ ਨਹੀਂ ਕਿ ਟਰਾਲੀਆਂ ਇੱਥੋਂ ਫੜੀਆਂ ਗਈਆਂ, ਸਵਾਲ ਇਹ ਉੱਭਰਦਾ ਹੈ ਕਿ ਚਾਹੇ ਗੁਰਲਾਲ ਘਨੌਰ ਦੇ ਬੰਦੇ ਟਰਾਲੀਆਂ ਲੈ ਗਏ, ਚਾਹੇ ਪੰਕਜ ਪੱਪੂ ਲੈ ਕੇ ਆਇਆ, ਸਵਾਲ ਇਹ ਉੱਭਰਦਾ ਹੈ ਵੀ ਇਹਨਾਂ ਨੂੰ ਦੱਸਿਆ ਕਿਹਨੇ ਵੀ ਟਰਾਲੀਆਂ ਮਿਲਣਗੀਆਂ ਉੱਥੋਂ। ਇਹਦਾ ਮਤਲਬ ਇਹਨਾਂ ਸਾਰਿਆਂ ਨੂੰ ਸੁਨੇਹੇ ਲੱਗੇ ਨੇ ਵੀ ਇੱਥੋਂ ਅਸੀਂ ਐਕਸ਼ਨ ਕਰਾਂਗੇ, ਤੁਸੀਂ ਟਰਾਲੀਆਂ ਉੱਥੋਂ ਪਾ ਲਿਓ। ਤੇ ਗੱਲ ਇਹ ਹੈ ਕਿ ਮੇਰੀ ਇੱਕ ਅਪੀਲ ਵੀ ਹੈ ਲੋਕਾਂ ਨੂੰ, ਸਾਨੂੰ ਪਤਾ ਸੀ ਕਿ ਜਿਉਂ ਸਮਾਂ ਲੰਘੂ, ਜਿਉਂ-ਜਿਉਂ ਆਂਢੀ ਗੁਆਂਢੀ ਜਿਹੜਾ ਕੋਈ ਟਰਾਲੀ ਚੱਕ ਕੇ ਲੈ ਗਿਆ ਉਹ ਇਹਨਾਂ ਗੁੱਸੇ ਹੋ ਸਾਡੇ ਤੇ ਗੱਲ ਪਹੁੰਚਾਊ। ਇਹ ਗੱਲ ਵੀ ਸਾਡੀ ਜਿਹੜੀ ਅੱਜ ਨਾਭਿਓਂ ਫੜੀਆਂ ਨੇ, ਇਹ ਵੀ ਇਸੇ ਤਰ੍ਹਾਂ ਹੀ ਸਾਡੇ ਕੋਲ ਗੱਲ ਆਈ ਹੈ ਕਿ ਲੋਕਾਂ ਨੇ ਸਾਨੂੰ ਦੱਸਿਆ ਕਿ ਕਿੱਥੇ ਨੇ, ਉਹੀ ਬਰਾਮਦ ਹੋਇਆ। ਤਾਂ ਲੋਕਾਂ ਨੂੰ ਵੀ ਅਪੀਲ ਹੈ, ਜਿੱਥੇ ਵੀ ਤੁਸੀਂ ਟਰਾਲੀ ਦੇਖਦੇ ਹੋ ਕਿਸੇ ਗਵਾਂਢੀ ਕੋਲੇ, ਕਿਸੇ ਇਹੋ ਜਿਹੇ ਪੱਪੂ ਵਰਗਿਆਂ ਕੋਲੇ, ਹੁਣ ਤਾਂ ਇਹ ਸ਼ੱਕ ਪੈਣ ਲੱਗ ਗਿਆ ਵੀ ਇਹ ਟਰਾਲੀਆਂ ਹੀ ਸਾਰੀਆਂ ਇਹਨਾਂ ਕੋਲੇ ਨੇ। ਤਾਂ ਜੇ ਵੀ ਕੋਈ ਮੁਲਾਜ਼ਮ, ਕੋਈ ਬੰਦਾ, ਕਿਸੇ ਨੂੰ ਵੀ ਪਤਾ ਲੱਗਦਾ ਹੈ ਕਿ ਟਰਾਲੀ ਉਹਨਾਂ ਨੇ ਚੱਕੀ ਹੈ ਜਾਂ ਕਿਸੇ ਨੂੰ ਪਤਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਤੱਕ ਉਹ ਖਬਰ ਪਹੁੰਚਾਓ। ਹੁਣ ਗੱਲ ਇੱਕ ਸਾਫ਼ ਹੋ ਗਈ, ਅੱਗੇ ਤੱਕ ਗੁਰਲਾਲ ਘਨੌਰ ਤੇ ਮੋਹਰ ਲੱਗੀ ਸੀ, ਆ ਪੱਪੂ ਜਾਂ ਪੱਪੂ ਨੇ ਤਾਂ ਮੋਹਰ ਪੱਕੀ ਲਵਾਤੀ ਕਿ ਸਾਰੇ ਆਮ ਆਦਮੀ ਪਾਰਟੀ ਇਹ ਚੋਰੀਆਂ ਕਰਨ ਦੇ ਮਾਹਰ ਨੇ। ਤੇ ਇਉਂ ਅਗਲੇ ਸਮੇਂ ਦੇ ਵਿੱਚ ਅਸੀਂ ਹੋਰ ਵੀ ਉਘਾੜ ਕੇ ਦੱਸਾਂਗੇ ਕਿ ਇਹ ਲੋਕ ਕਿੱਡੇ ਕੁ ਮਾਜਨੇ ਵਾਲੇ ਨੇ, ਕਿੱਡੇ ਕੁ ਇੱਕ ਨਿੱਕੇ ਨਿੱਕੇ ਬੰਦੇ ਚੋਰੀ ਕਰਦੇ ਨੇ, ਵੱਡੇ ਪੋਲੀਟੀਕਲ ਹੋ ਕੇ ਬੰਦੇ ਚੋਰੀਆਂ ਕਰਨ ਦੇ ਆਏ ਨੇ। ਤੇ ਇਹਨਾਂ ਦਾ ਹਸਰ ਅੱਗੇ ਚੋਰਾਂ ਦਾ ਕੀ ਹੋਊਗਾ, ਉਹ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਊਗਾ।
ਸੋ ਬਾਕੀ ਜਿਹੜੇ ਮਸਲੇ ਬਾਰੇ ਜਾਣਕਾਰੀ ਤਾਂ ਇੱਧਰ ਬਾਈ ਜੀ ਉਹਨਾਂ ਨੇ ਪਹਿਲਾਂ ਦੇਤੀ। ਸੋ ਮੈਂ ਅੱਗੇ ਦੀ, ਕਿਉਂਕਿ ਇੱਥੋਂ ਜਿਹੜੀ ਬਰਾਮਦਗੀ ਹੋਈ ਆ ਇਹਦੀ ਰਿਪੋਰਟ ਸ਼ੰਭੂ ਥਾਣੇ ਦੇ ਵਿੱਚ ਚਲੀ ਗਈ ਆ, ਤੇ ਉੱਥੇ ਮਤਲਬ ਕਹਿਣ ਦਾ ਭਾਵ ਵੀ ਜਦੋਂ ਸਾਡੀਆਂ ਚੋਰੀ ਉੱਥੇ ਹੋਇਆ ਸਮਾਨ ਸਾਡਾ, ਤਾਂ ਸਾਡੀ ਰਿਪੋਰਟ ਪਹਿਲਾਂ ਤੇ ਉੱਥੇ ਦਰਜ ਆ। ਸੋ ਉੱਥੋਂ ਕਾਰਵਾਈ ਹੋਣੀ ਆ। ਹੁਣ ਇਹ ਜਿਹੜਾ ਮਸਲਾ ਹੈ ਪੰਜਾਬ ਲੈਵਲ ਦਾ ਹੋ ਗਿਆ। ਇੱਥੋਂ ਤੱਕ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ ਇੱਥੋਂ ਤੱਕ ਦਾ ਸੀ। ਹੁਣ ਇਹ KKM ਜਿਹੜਾ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਸ਼ੰਭੂ ਬਾਰਡਰ ਤੇ ਸੀਗਾ, ਹੁਣ ਅੱਗੇ ਉਹਨਾਂ ਨੇ ਫੈਸਲਾ ਲੈਣਾ ਉੱਥੇ ਕੀ ਪ੍ਰੋਗਰਾਮ ਹੋਣਾ, ਕਿੱਦਾਂ ਦੀ ਇਹ ਕਾਰਵਾਈ ਇਹਨਾਂ ਤੇ ਹੋਣੀ ਹੈਗੀ, ਉਹ ਅੱਗੇ ਦੇ ਫੈਸਲੇ ਨੇ। ਸੋ ਅਸੀਂ ਭਗਵੰਤ ਮਾਨ ਸਾਹਿਬ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਠੀਕ ਆ, ਤੁਸੀਂ ਸਾਡਾ ਮੋਰਚਾ ਉੱਥੋਂ ਉਖੇੜਿਆ, ਤੁਹਾਨੂੰ ਬਹੁਤ ਐਂ ਲੱਗਦਾ ਹੋਊ ਵੀ ਅਸੀਂ ਬਹੁਤ ਵੱਡਾ ਕੋਈ ਕੰਮ ਕਰ ਲਿਆ, ਪਰ ਇਹਦੇ ਨਤੀਜੇ 2027 ਤੱਕ ਤੁਹਾਨੂੰ ਬਹੁਤ ਮਹਿੰਗੇ ਪੈਣੇ ਨੇ, ਭੁਗਤਣੇ ਪੈਣੇ ਨੇ। ਪਿੰਡਾਂ ਦੇ ਵਿੱਚ ਵੜੋਗੇ ਤਾਂ ਤੁਹਾਡਾ ਹਾਸ਼ਰ ਜਿਹੜਾ ਉਹ BJP ਤੋਂ ਵੀ ਭੈੜਾ ਹੋਣਾ, ਇਹ ਗੱਲ ਯਾਦ ਰੱਖਿਓ, ਕਿਉਂਕਿ ਲੋਕ ਕਦੇ ਵੀ ਇਹ ਗੱਲ ਭੁੱਲਦੇ ਨਹੀਂ ਹੁੰਦੇ ਕੀ ਸਾਡੇ ਨਾਲ ਉੱਥੇ ਬੀਤੀ। ਸਾਡੇ ਪੁੱਤਾਂ ਵਾਂਗ ਜਿਹਨੂੰ ਅਸੀਂ ਟਰੈਕਟਰ ਕਹਿੰਦੇ ਹਾਂ, ਟਰਾਲੀ ਕਹਿੰਦੇ ਹਾਂ, ਸਾਡਾ ਸਮਾਨ ਉੱਥੋਂ ਚੋਰੀ ਹੋਇਆ, ਉਹ ਅਸੀਂ ਕਦੇ ਵੀ ਨਹੀਂ ਭੁੱਲਦੇ। ਲੈਂਡ ਪੂਲਿੰਗ ਪਾਲਿਸੀ ਜਿਹੜੀ ਤੁਸੀਂ ਲੈ ਕੇ ਆਏ ਹੋ ਉਹ ਵੀ ਨਹੀਂ ਅਸੀਂ ਭੁੱਲਦੇ, ਕਿਉਂਕਿ ਹੁਣ ਤੱਕ ਦੇ ਜਿਹੜੇ ਅੰਕੜੇ ਨੇ ਉਹਦੇ ਮੁਤਾਬਕ ਕਿਸਾਨ ਮਜ਼ਦੂਰ ਮੋਰਚੇ ਦਾ 3 ਕਰੋੜ 77 ਲੱਖ 948 ਰੁਪਏ ਦਾ ਸਾਡਾ ਜਿਹੜਾ ਨੁਕਸਾਨ ਉੱਤੇ ਹੋਇਆ।
ਜਿਹੜਾ ਰਿਟਰਨ ਦੇ ਵਿੱਚ ਸਾਡੇ ਕੋਲੇ ਪਿਆ ਹੈ। ਸੋ ਅਸੀਂ ਉਹ ਭਰਪਾਈ ਕਰੇ ਬਿਨਾ, 2027 ਦੇ ਇਲੈਕਸ਼ਨ ਆ ਰਹੀਆਂ ਨੇ, ਤੁਹਾਤੋਂ ਭਰਪਾਈ ਉਹ ਕਰਾ ਕੇ ਰਹਿਣੀ ਆ ਅਸੀਂ। ਹੁਣ ਜਿਹੜੇ ਅੱਗੇ ਨਿਕਲ ਰਹੇ ਨੇ, ਇਹ ਵੀ ਤੁਹਾਡੇ ਸਾਹਮਣੇ, ਜਿਹੜੇ ਖਰਚੇ ਨੇ ਇਹ ਵੀ ਤੁਹਾਡੇ ਤੇ ਪੈਣੇ ਨੇ, ਕਿਉਂਕਿ ਇਹੀ ਦੇਵ ਮਾਨ ਸਾਹਿਬ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਸੀ, ਇਹ ਜਿਹੜੀ ਸਿੱਖਿਆ ਕ੍ਰਾਂਤੀ ਦੇ ਤਹਿਤ ਇਹ ਗੱਲ ਕਰਦੇ ਸੀ, ਕਹਿੰਦੇ ਐਂ ਦੱਸੋ ਵੀ ਮੇਰੇ ਹਲਕੇ ਦੇ ਵਿੱਚ ਕੀ ਨੁਕਸਾਨ ਹੋਇਆ, ਤੁਸੀਂ ਮੇਰੇ ਹਲਕੇ ਦੀ ਗੱਲ ਕਰੋ। ਅੱਜ ਤੇਰੇ ਹਲਕੇ ਦੀ ਉਹ ਗੱਲ ਕਰਦੇ ਆ। ਮਿਲੇਗਾ ਜਿਹੜੇ ਪਿੰਡਾਂ ਦੇ ਵਿੱਚ ਅਸੀਂ ਟੱਕਰਾਂਗੇ, ਆਹ ਪ੍ਰੂਫ ਸਾਡੇ ਸਾਹਮਣੇ ਪਏ ਨੇ, ਸਾਡੇ ਕੋਲ ਐਪਲੀਕੇਸ਼ਨਾਂ ਨੇ, ਤੇਰੇ ਸਾਹਮਣੇ ਰੱਖਾਂਗੇ ਵੀ ਦੱਸ ਇਹਦੇ ਤੇ ਕੀ ਕਾਰਵਾਈ ਕਰਦਾ, ਤੇਰਾ ਚਹੇਤਾ ਹੈ।